ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਗੱਲ ਕਰਦੇ ਹਾਂ Nps ਨਾਲ ਜੁੜੇ ਹੋਏ ਪੰਜਾਬ ਦੇ ਮੁਲਾਜ਼ਮਾਂ ਬਾਰੇ ਕਿ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਜਿਹੜੇ Nps ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਜਿਹੜੀ ਫੈਮਿਲੀ pension ਸੀਗੀ, ਉਹ ਹਜੇ ਤੱਕ ਜਿਹੜੇ ਬੋਰਡ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਕਰਦੇ ਸੀਗੇ, ਉਹਨਾਂ ਦੇ ਉੱਤੇ ਨਹੀਂ ਲਾਗੂ ਹੋਈ ਸੀ। ਬੇਸ਼ੱਕ ਜਿਹੜੇ ਖਜ਼ਾਨੇ ਚੋਂ ਸਿੱਧੀ ਤਨਖਾਹਾਂ ਲੈਂਦੇ ਮੁਲਾਜ਼ਮ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਉਹ Nps ਦੇ ਥਰੂ ਜਿਹੜੇ ਮੁਲਾਜ਼ਮ ਕੰਮ ਕਰਦੇ ਸੀਗੇ, ਤਾਂ ਉਹਨਾਂ ਦੇ ਉੱਤੇ ਜਿਹੜੀ ਪੁਰਾਣੀ pension ਫੈਮਿਲੀ ਪੈਨਸ਼ਨ ਦੇ ਰੂਪ 'ਚ ਸੀ, ਉਹਨਾਂ ਦੇ ਪਰਿਵਾਰਾਂ ਨੂੰ ਮਿਲਦੀ ਸੀ। ਪਰ ਤੇਈ ਇੱਕ ਚੌਵੀ ਨੂੰ ਪੰਜਾਬ ਸਰਕਾਰ ਦੇ ਡਿਪਾਰਟਮੈਂਟ ਵੱਲੋਂ ਵਿੱਤ ਵਿਭਾਗ ਦੇ ਨੂੰ ਇੱਕ ਕਲੈਰੀਫਿਕੇਸ਼ਨ ਆ ਗਈ ਆ ਕਿ ਜਿਹੜੇ ਬੋਰਡ ਕਾਰਪੋਰੇਸ਼ਨਾਂ ਦੇ ਵਿੱਚ ਕੰਮ ਕਰਦੇ ਮੁਲਾਜ਼ਮ ਜਿਹੜੇ Nps ਦੇ ਥਰੂ ਭਰਤੀ ਹੋਏ ਸੀਗੇ, ਜਿਹੜੇ ਇੱਕ ਇੱਕ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਮੁਲਾਜ਼ਮ ਸੀਗੇ, ਜੇਕਰ ਉਹਨਾਂ ਦੀ ਕਿਸੇ ਕਾਰਨ ਮੌਤ ਹੋ ਜਾਂਦੀ ਆ ਤਾਂ ਉਹਨਾਂ ਦੇ ਪਰਿਵਾਰ ਹੁਣ ਪੁਰਾਣੀ pension ਦੀ ਸਕੀਮ ਦੇ ਦਾਇਰੇ ਦੇ ਵਿੱਚ ਆ ਕੇ ਉਹਨਾਂ ਦੇ ਪਰਿਵਾਰਾਂ ਨੂੰ ਆ ਜਿਹੜੀ ਉਹ ਪੁਰਾਣੇ ਮੁਲਾਜ਼ਮਾਂ ਦੀ ਤਰ੍ਹਾਂ ਜਿਹੜੇ ਦੋ ਹਜ਼ਾਰ ਚਾਰ ਤੋਂ ਭਰਤੀ ਸੀ ਪਹਿਲਾਂ, ਉਸ ਬੇਸ ਦੇ ਉੱਤੇ ਉਹਨਾਂ ਨੂੰ ਫੈਮਿਲੀ pension ਆ ਜਿਹੜੀ ਹੁਣ ਮਿਲਣ ਲੱਗੇਗੀ। ਇਸ ਦੇ ਲਈ ਉਹਨਾਂ ਨੂੰ ਕਰਨਾ ਕੀ ਹੋਵੇਗਾ ਕਿ ਜਿਹੜੀ ਉਹਨਾਂ ਨੂੰ ਇੰਪਲਾਇਰ ਦਾ ਸ਼ੇਅਰ ਆ, ਜਿਹੜਾ ਸਰਕਾਰ ਵੱਲੋਂ ਚੌਦਾਂ ਪਰਸੈਂਟ ਜਾਂ ਵੱਖ-ਵੱਖ ਸਮੇਂ ਤੇ ਘੱਟ ਵੱਧ ਸੀ ਜਿਹੜਾ ਉਹ ਪਾਇਆ ਜਾਂਦਾ ਸੀਗਾ, ਜਿੰਨੀ ਉਹਦੀ ਟੋਟਲ ਅਮਾਉਂਟ ਬਣਦੀ ਆ ਉਹ ਸਰਕਾਰ ਨੂੰ ਆ ਜਿਹੜੀ ਉਹ ਜਮ੍ਹਾਂ ਕਰਾਉਣੀ ਹੋਵੇਗੀ ਤੇ ਉਸ ਤੋਂ ਬਾਅਦ ਆ ਜਿਹੜਾ ਉਹ ਪੁਰਾਣੀ pension ਦੇ ਦਾਇਰੇ ਦੇ ਵਿੱਚ ਆ ਜਿਹੜਾ ਉਹ ਨੋਮਨੀ ਆ ਉਸ EMPLOYEE ਦਾ ਜਿਹਦੀ ਡੈਥ ਹੋ ਚੁੱਕੀ ਆ, ਤਾਂ ਉਹਦੇ ਪਰਿਵਾਰ ਨੂੰ ਆ ਜਿਹੜੀ ਪੁਰਾਣੀ pension ਦੀ ਤਰਜ਼ ਦੇ ਉੱਤੇ ਉਹਦੀ ਬੇਸਿਕ ਦਾ ਪੰਜਾਹ ਪਰਸੈਂਟ ਡੀ ਏ ਜਿਹੜੇ ਹੋਰ ਭੱਤੇ ਮਿਲਣਯੋਗ ਨੇ ਉਹ ਮਿਲਣਗੇ। ਪਰ ਸ਼ਰਤ ਇਹੀ ਹੈ ਕਿ ਉਹਨਾਂ ਨੂੰ ਜਿਹੜਾ ਬਣਦਾ ਉਹਦਾ ਫੰਡ ਆਗਾ Nps ਦੇ ਕਾਰਪਸ ਦੇ ਵਿੱਚ ਜਿਹੜਾ ਗਿਆ ਹੋਇਆ, ਤਾਂ ਉਹ ਉਹਨਾਂ ਨੂੰ ਜਮ੍ਹਾਂ ਕਰਾਉਣਾ ਹੋਵੇਗਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਆ ਜਿਹੜੀ ਇਹ ਇੱਕ ਬਹੁਤ ਵੱਡੀ ਸੁਗਾਤ ਆ। ਬੇਸ਼ੱਕ ਉਹ ਮੁਲਾਜ਼ਮ ਨੂੰ ਮੁੜ ਕੇ ਨਹੀਂ ਆ ਸਕਦਾ, ਪਰ ਆਰਥਿਕ ਤੌਰ ਤੇ ਜਿਹੜੇ ਉਹਨੇ ਪਰਿਵਾਰਾਂ ਦੀ ਆ ਜਿਹੜੀ ਇਸ ਦੇ ਨਾਲ ਬਹੁਤ ਵੱਡੀ ਆ ਮਦਦ ਹੋਵੇਗੀ ਤੇ ਉਸ ਦੀ ਔਖੀ ਘੜੀ ਦੇ ਵਿੱਚ ਆ ਇਹ ਸਰਕਾਰ ਵੱਲੋਂ ਆ ਜਿਹੜੀ ਉਹਨਾਂ ਦੇ ਪਰਿਵਾਰਾਂ ਦੀ ਬਾਂਹ ਫੜੀ ਗਈ ਆ। ਪਰ ਜਿਹੜੇ ਮੁਲਾਜ਼ਮ ਅਜੇ ਵੀ ਕੰਮ ਕਰ ਰਹੇ ਨੇ ਤੇ ਆਪਦੀਆਂ ਸੇਵਾਵਾਂ ਚੋਂ ਰਿਟਾਇਰ ਹੋ ਰਹੇ ਨੇ, ਤਾਂ ਉਹਨਾਂ ਦੇ ਉੱਤੇ ਜਿਹੜੀ ਪੁਰਾਣੀ pension ਆ ਹਜੇ ਵੀ ਆ ਜਿਹੜੀ ਉਹ ਲਾਗੂ ਨਹੀਂ ਹੋਈ। ਬੇਸ਼ੱਕ ਉਹਦੇ ਲਈ ਵੱਡੀ ਜਦੋਜਹਿਦ ਆ ਮੁਲਾਜ਼ਮਾਂ ਵੱਲੋਂ, ਜਥੇਬੰਦੀਆਂ ਵੱਲੋਂ ਕੀਤੀ ਜਾ ਰਹੀ ਆ, ਪਰ ਇਹ ਵੀ ਇੱਕ ਵੱਡੀ ਪ੍ਰਾਪਤੀ ਆ ਕਿ ਜੇਕਰ ਉਹਨਾਂ ਦੇ ਵਿਛੜੇ ਹੋਏ ਸਾਥੀਆਂ ਨੂੰ ਆ ਜਿਹੜੇ ਪੁਰਾਣੀ pension ਦਾ ਜਿਹੜਾ ਬੈਨੀਫਿਟ ਹੈਗਾ ਉਹ ਮਿਲਣ ਲੱਗਿਆ। ਸੋ ਇਹ ਸੀ ਅੱਜ ਦੀ ਜਾਣਕਾਰੀ ਕਿ ਪੁਰਾਣੀ pension ਫੈਮਿਲੀ ਪੈਨਸ਼ਨ ਦੇ ਰੂਪ ਦੇ ਵਿੱਚ ਆ ਤੁਹਾਡੇ ਜਿਹੜੇ ਵਿਛੜ ਚੁੱਕੇ ਸਾਥੀ ਨੇ ਉਹਨਾਂ ਦੇ ਪਰਿਵਾਰਾਂ ਨੂੰ ਮਿਲੇਗੀ। ਸੋ ਅੱਜ ਦੀ ਜਾਣਕਾਰੀ ਲਈ ਇੰਨਾ ਹੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।